ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ। ਤੇ ਆਪਣੀ ਵੀਡੀਓ ਨਾ ਪੈਣ ਕਰਕੇ ਥੋੜਾ ਭੈਣਾਂ ਵੀ ਮੱਠੀਆਂ ਪੈ ਗਈਆਂ ਦੋ ਦੋ ਦਿਨਾਂ ਤੋਂ, ਤੇ ਚਲੋ ਮਜਬੂਰੀ ਦੇ ਵਿੱਚ ਆਪਣੇ ਤੋਂ ਵੀਡੀਓ ਨਹੀਂ ਪਾਈ ਗਈ। ਤੇ ਜਿਹੜੀ ਅੱਜ ਆਪਾਂ ਵੈਰਾਈਟੀ ਲੈ ਕੇ ਆਏ ਜੀ, ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ ਵੀਡੀਓ ਨੂੰ ਪੂਰੀ ਦੇਖਿਓ। ਤੇ ਆਪਾਂ ਕੱਲ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨਵੀਂ ਵੈਰਾਈਟੀ ਹੁਣ ਗਰਮੀ ਦੀ ਲੈ ਕੇ ਆਵਾਂਗੇ। ਤੇ ਜੋ ਹਜੇ ਕੋਈ ਥੋੜੇ ਬਹੁਤੇ ਵਿਆਹ ਵੀ ਚੱਲ ਰਹੇ ਹੈਗੇ, ਤੇ ਭੈਣਾਂ ਵਿਆਹ 'ਚ ਛੋਟੇ ਮੋਟੇ ਫੰਕਸ਼ਨ 'ਚ ਵੀ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦੀਆਂ ਜਿਹੜੇ ਆਪਾਂ ਲੈ ਕੇ ਆਏ ਹਾਂ ਜੀ। ਪਿਓਰ ਜਾਮ ਕੌਟਨ ਦੇ ਸੂਟ ਰਹਿਣਗੇ ਜੀ, ਤੇ ਡਿਜ਼ਾਈਨ ਆਉਣਗੇ ਬਹੁਤ ਹੀ ਸੋਹਣੇ, ਬੁਟੀਕ ਵਰਕ ਦੇ ਸੂਟ ਹੋਣਗੇ ਤੇ ਲੈਸ ਪ੍ਰਾਈਸ ਦੇ ਵਿੱਚ ਹੋਣਗੇ। ਤੇ ਭੈਣਾਂ ਨੂੰ ਆਪਾਂ ਰਿਕੁਐਸਟ ਇਹੀ ਕਰਦੇ ਹਾਂ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਪੂਰੀ ਗੱਲਬਾਤ ਸੁਣਿਆ ਕਰੋ। ਰੇਟ ਆਪਾਂ ਵਿੱਚ ਦੱਸੇ ਹੁੰਦੇ ਆ, ਤੇ ਜੋ ਭੈਣਾਂ ਨਹੀਂ ਆਪਣੀ ਗੱਲ ਸੁਣਦੀਆਂ ਹੈਗੀਆਂ, ਬਾਰ-ਬਾਰ ਆਪਾਂ ਰੇਟ ਵੀ ਦੱਸਦੇ ਹਾਂ ਵੀਡੀਓ ਦੇ ਵਿੱਚ। ਤੇ ਬਿਲਕੁਲ ਹੀ ਲੈਸ ਪ੍ਰਾਈਸ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ। ਤੇ ਜਿਹੜੀਆਂ ਭੈਣਾਂ ਨੇ ਦੁਪੱਟਾ ਨਾਲ ਲੈਣਾ ਹੋਵੇ, ਉਹ ਸਾਨੂੰ ਡੀਐਮ ਕਰਕੇ ਦੱਸ ਸਕਦੇ ਆ, ਦੁਪੱਟਾ ਆਪਾਂ ਰੈਡੀ ਕਰਕੇ ਦੇਵਾਂਗੇ ਜੀ। ਤੇ ਆਪਾਂ ਦੁਪੱਟੇ ਇਸ ਕਰਕੇ ਨਹੀਂ ਰੈਡੀ ਕਰਦੇ ਹੈਗੇ ਕਿਉਂਕਿ ਕਿਸੇ ਭੈਣ ਨੇ ਕੋਈ ਸਟੱਫ ਦਾ ਦੁਪੱਟਾ ਲਵਾਉਣਾ ਹੁੰਦਾ, ਕਿਸੇ ਨੇ ਕੋਈ ਸਟੱਫ ਲਵਾਉਣਾ ਹੁੰਦਾ, ਤੇ ਉਹਦੇ ਹਿਸਾਬ ਨਾਲ ਆਪਾਂ ਦੁਪੱਟਾ ਰੈਡੀ ਕਰਦੇ ਆ ਜੋ ਵੀ ਚਾਹੀਦਾ ਹੁੰਦਾ ਭੈਣਾਂ ਨੂੰ। ਤੇ ਕਈ ਭੈਣਾਂ ਕੋਲੇ ਦੁਪੱਟੇ ਪਏ ਹੁੰਦੇ ਆ, ਚਲੋ ਆਮ ਹੀ ਸੂਟਾਂ ਦੇ ਨਾਲ ਦੁਪੱਟੇ ਨਹੀਂ ਹੰਢਾਏ ਜਾਂਦੇ, ਦੁਪੱਟੇ ਪਏ ਹੁੰਦੇ ਆ, ਤੇ ਉਹ ਵੀ ਭੈਣਾਂ ਯੂਜ਼ ਕਰ ਲੈਂਦੀਆਂ ਦੁਬਾਰਾ ਦੁਪੱਟੇ, ਜੋ ਬਹੁਤ ਵਧੀਆ ਗੱਲ ਹੈ। ਤੇ ਭੈਣਾਂ ਦੇ ਬਜਟ ਵਿੱਚ ਆਉਣ ਵਾਲੇ ਸੂਟ ਹੈ ਜੀ। ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਿਓ। ਤੇ ਪਹਿਲਾ ਸੂਟ ਹੀ ਬਹੁਤ ਹੀ ਜ਼ਿਆਦਾ ਸੋਹਣਾ ਜੀ, ਰਾਇਲ ਬਲੂ ਕਲਰ ਹੈਗਾ ਤੇ ਸਾਰਾ ਘੇਰੇ ਦੇ ਉੱਪਰ ਬਹੁਤ ਹੀ ਹੈਵੀ ਵਰਕ ਹੋਇਆ ਜੀ, ਥ੍ਰੈਡ ਦਾ ਤੇ ਜਰੀ ਦਾ ਵਰਕ ਹੋਇਆ ਬਹੁਤ ਹੀ ਸੋਹਣਾ, ਤੇ ਜਰੀ ਦੇ ਪੈਨਲ ਬਣੇ ਹੋਏ ਆ ਉੱਪਰ ਨੂੰ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜਿੰਨੀ ਮਰਜ਼ੀ ਰੱਖ ਸਕਦੇ ਹੋ ਲੈਂਥ ਤੁਸੀਂ। ਇਹ ਛੋਟੇ ਕੱਦ ਵਾਲੀਆਂ ਭੈਣਾਂ ਦੇ ਵੀ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਵੀ ਜਿਨ੍ਹਾਂ ਦੇ ਕੱਦ ਛੋਟੇ ਹੁੰਦੇ ਆ, ਜੇ ਗਲਾ ਬਣਿਆ ਹੋਵੇ ਤੇ ਲੈਂਥ ਦੀ ਪ੍ਰੋਬਲਮ ਆਉਂਦੀ ਹੈ। ਇਹਦੇ ਵਿੱਚ ਕੋਈ ਲੈਂਥ ਦੀ ਪ੍ਰੋਬਲਮ ਨਹੀਂ ਆਏਗੀ ਤੁਹਾਨੂੰ। ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਉੱਤੇ ਵਰਕ ਦਾ ਕੰਮ ਹੋਇਆ ਜੀ। ਇਸੇ ਤਰ੍ਹਾਂ ਹੀ ਇਹ ਬਾਜੂ ਦੇ ਉੱਪਰ ਵੀ ਵਰਕ ਆਏਗਾ। ਇਹ ਬਾਜੂ ਪਹੁੰਚਾ ਤੁਸੀਂ ਕੁਝ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ ਬਾਜੂ ਦੇ ਉੱਪਰ ਵੀ। ਤੁਸੀਂ ਆਪਣੀ ਮਰਜ਼ੀ ਨਾਲ ਬਾਜੂ ਬਣਾ ਲਓ, ਪਹੁੰਚਾ ਬਣਾ ਲਓ, ਜੋ ਵੀ ਤੁਹਾਡਾ ਦਿਲ ਕਰਦਾ ਬਣਾ ਸਕਦੇ ਹੋ। ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਸਟਾਫ ਹੈ ਜੀ। ਗਰਮੀ ਵਾਲਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ। ਜੋ ਕਿ ਭੈਣਾਂ ਨੂੰ ਇਹ ਬਹੁਤ ਪ੍ਰੋਬਲਮ ਹੁੰਦੀ ਹੈ ਗਰਮੀ ਦੇ ਵਿੱਚ, ਲਾਈਨਿੰਗ ਵਾਲੇ ਸੂਟ ਨਹੀਂ ਪੈਂਦੇ ਹੈਗੇ। ਤੇ ਬਹੁਤ ਹੀ ਪਿਆਰੇ ਸੂਟ ਹੈ ਜੀ, ਤੁਸੀਂ ਇਹਨਾਂ ਨੂੰ ਛੋਟੇ ਮੋਟੇ ਫੰਕਸ਼ਨ ਤੇ ਵੀ ਵੇਅਰ ਕਰ ਸਕਦੇ ਹੋਗੇ। ਤੇ ਰੇਟ ਰਹਿਣਾ ਓਨਲੀ ਅੱਠ ਸੌ ਰੁਪਇਆ ਜੀ। ਅੱਠ ਸੌ ਰੁਪਇਆ ਰੇਟ ਹੋਵੇਗਾ ਸੂਟ ਦਾ, ਫ੍ਰੀ ਸ਼ਿਪਿੰਗ ਹੋਵੇਗੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਵੱਟਸਐਪ ਤੇ ਮੈਸੇਜ ਕਰਨਾ ਜੀ।
ਰੇਟ ਭੈਣਾਂ ਸੁਣ ਲਿਆ ਕਰਨ ਪਲੀਜ਼, ਭੈਣਾਂ ਮੈਸੇਜ ਕਰਕੇ ਜ਼ਰੂਰ ਰੇਟ ਪੁੱਛਣਗੀਆਂ ਪਹਿਲਾਂ। ਰੇਟ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿੰਨੇ ਹੁੰਨੇ ਆ ਜੀ। ਇਹ ਵੀ ਸੇਮ ਡਿਜ਼ਾਈਨ ਆਏਗਾ, ਬਹੁਤ ਹੀ ਸੋਹਣਾ। ਸੀ ਗ੍ਰੀਨ ਕਲਰ ਆ ਗਿਆ ਜੀ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੈ। ਕਿਸੇ ਸਾਡੀ ਥੋੜੀ ਮੋਟੀ ਵੱਡੀ ਏਜ ਦੀਆਂ ਭੈਣਾਂ ਹੁੰਦੀਆਂ ਜਿਹੜੀਆਂ, ਉਹਨਾਂ ਨੇ ਵੇਅਰ ਕਰਨਾ ਹੋਵੇ, ਬਹੁਤ ਹੀ ਪਿਆਰਾ ਕਲਰ ਹੈ ਜੀ। ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਹੈ ਗਰਮੀ ਦੇ ਵਿੱਚ, ਉਹ ਇਹ ਕਲਰ ਜਿਵੇਂ ਮਰਜ਼ੀ ਬਣਾ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਹੈ, ਘੇਰੇ ਦੀ ਕੋਈ ਪ੍ਰੋਬਲਮ ਨਹੀਂ, ਵਧੀਆ ਖੁੱਲਾ ਘੇਰਾ ਬਣਿਆ ਹੋਇਆ। ਤੇ ਬਾਜੂ ਦੇ ਉੱਪਰ ਵਰਕ ਆਏਗਾ। ਵਰਕ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਸੋਹਣਾ ਵਰਕ ਹੋਇਆ। ਤੇ ਅੱਠ ਸੌ ਰੁਪਇਆ ਸੂਟ ਦਾ ਰੇਟ ਹੋਣਾ। ਜਾਮ ਕਾਟਨ ਦੇ ਸੂਟ ਰਹਿਣਗੇ ਜੀ, ਬਹੁਤ ਹੀ ਸੋਹਣੇ, ਗਰਮੀ ਦਾ ਤੋਹਫਾ ਇਹ ਜਾਮ ਕਾਟਨ। ਅੱਠ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਦੇ ਨਾਲ ਦੇਵਾਂਗੇ ਆਪਾਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਨਾ ਜੀ ਤੁਸੀਂ। ਆਲ ਓਵਰ ਸੂਟ ਰਹਿਣਗੇ ਜੀ, ਬਹੁਤ ਹੀ ਸੋਹਣਾ ਮਹਿੰਦੀ ਕਲਰ ਦਾ ਸੂਟ ਆ ਗਿਆ। ਇਹ ਮਹਿੰਦੀ ਕਲਰ ਦਾ ਸੂਟ ਹੈ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹ ਪੈਨਲ ਬਣੇ ਹੋਏ ਆ, ਉੱਪਰ ਬੂਟੀਆਂ ਬਣੀਆਂ ਹੋਈਆਂ, ਘੇਰੇ ਦੇ ਉੱਪਰ ਇਹ ਜਰੀ ਦੇ ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ ਤੇ ਨੀਚੇ ਬੇਲ ਦਿੱਤੀ ਹੈ ਜੀ ਆਪਾਂ ਬਹੁਤ ਹੀ ਸੋਹਣੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੈਸੇਜ ਕਰਨਾ ਜੀ ਸਾਨੂੰ। ਤੇ ਬਾਜੂ ਸਾਰਿਆਂ ਦੀਆਂ ਬਣੀਆਂ ਹੋਣਗੀਆਂ ਇਸੇ ਤਰ੍ਹਾਂ ਹੀ। ਬਾਜੂ ਪਹੁੰਚਾ ਤੁਸੀਂ ਕੁਝ ਵੀ ਬਣਾ ਸਕਦੇ ਹੋ। ਇਹ ਫਲਾਰ ਬਾਜੂ ਦੇ ਉੱਪਰ ਆਉਣਗੇ। ਬਹੁਤ ਹੀ ਵਧੀਆ, ਕੋਈ ਲਾਈਨਿੰਗ ਦੀ ਲੋੜ ਨਹੀਂ, ਸਟੱਫ ਬਹੁਤ ਹੀ ਸੋਹਣਾ ਹੈਗਾ। ਰੇਟ ਰਹਿਣਾ ਜੀ ਅੱਠ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, ਅੱਠ ਸੌ ਰੁਪਇਆ ਰੇਟ ਹੋਵੇਗਾ। ਇਹ ਆ ਗਿਆ ਜੀ ਮਹਿਰੂਨ ਕਲਰ ਦਾ ਸੂਟ। ਆਪਾਂ ਸਾਰੇ ਸੂਟ ਤੁਹਾਨੂੰ ਖੋਲ ਕੇ ਚੈੱਕ ਕਰਾਉਣੇ ਆ ਜੀ, ਜੋ ਕਿ ਭੈਣਾਂ ਨੂੰ ਸਕਰੀਨਸ਼ਾਟ ਲੈਣ ਵਿੱਚ ਆਸਾਨੀ ਹੋ ਸਕੇ, ਡਿਜ਼ਾਈਨ ਦਾ ਪਤਾ ਲੱਗ ਸਕੇ। ਸਾਰਿਆਂ ਦੇ ਵੱਖਰੇ ਵੱਖਰੇ ਡਿਜ਼ਾਈਨ ਆਉਣਗੇ। ਇਹ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਇਹ ਪੈਨਲ ਬਣੇ ਹੋਏ ਆ ਜਰੀ ਦੇ ਤੇ ਉੱਪਰ ਆ ਜਾਏਗਾ ਜੀ ਫਰੰਟ ਤੇ ਵਰਕ, ਬਹੁਤ ਹੀ ਸੋਹਣਾ ਹੈਵੀ ਵਰਕ ਆਏਗਾ, ਘੇਰੇ ਦੇ ਉੱਪਰ ਵਰਕ ਆਏਗਾ। ਮਹਿਰੂਨ ਕਲਰ ਦਾ ਸੂਟ ਹੈ। ਇਹਦੇ ਨਾਲ ਦੁਪੱਟਾ ਕੰਟਰਾਸਟ ਵੀ ਬਣਾ ਸਕਦੇ ਹੋ ਤੁਸੀਂ ਤੇ ਨਾਲ ਦਾ ਦੁਪੱਟਾ ਵੀ ਬਣਾ ਲੈ ਸਕਦੀਆਂ ਭੈਣਾਂ, ਜੋ ਵੀ ਤੁਹਾਨੂੰ ਇੱਛਾ ਹੋਵੇ। ਜਿਨ੍ਹਾਂ ਨੇ ਦੁਪੱਟੇ ਰੈਡੀ ਕਰਵਾਉਣੇ, ਆਪਾਂ ਕਰਕੇ ਦੇਵਾਂਗੇ ਜੀ। ਇਹ ਬਾਜੂ ਦੇ ਉੱਪਰ ਵਰਕ ਆ ਗਿਆ, ਬਹੁਤ ਹੀ ਸੋਹਣਾ।
ਡਿਜ਼ਾਈਨਿੰਗ ਇੰਨੀ ਕੁ ਸੋਹਣੀ ਇਹਨਾਂ ਸੂਟਾਂ ਦੀ, ਬਹੁਤ ਹੀ ਸੋਹਣਾ ਸਫਾਈ ਨਾਲ ਕੰਮ ਹੋਇਆ ਹੈਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਵੱਟਸਐਪ ਤੇ ਮੈਸੇਜ ਕਰਨਾ ਜੀ। ਆਲ ਓਵਰ ਸੂਟ ਰਹਿਣਗੇ ਤੇ ਰੇਟ ਰਹਿਣਾ ਓਨਲੀ ਅੱਠ ਸੌ ਰੁਪਇਆ। ਹਰ ਇੱਕ ਸੂਟ ਦੇ ਨਾਲ ਆਪਾਂ ਰੇਟ ਬੋਲੀ ਜਾਂਦੇ ਜੀ, ਅੱਠ ਸੌ ਰੁਪਇਆ ਰੇਟ ਹੋਵੇਗਾ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਵੀ ਕਲਰ ਬਹੁਤ ਹੀ ਪਿਆਰਾ ਆ ਗਿਆ ਜੀ। ਪਹਿਲਾਂ ਮਹਿੰਦੀ ਕਲਰ ਦੇ ਵਿੱਚ ਸੀ ਤੇ ਥੋੜਾ ਜਿਹਾ ਪੀਲਾ ਆ ਜਾਏਗਾ ਕਲਰ, ਲੈਮਨ ਸ਼ੇਡ ਆ ਜਾਏਗਾ। ਇਹ ਡਾਰਕ ਲੈਮਨ ਸ਼ੇਡ ਦੇ ਵਿੱਚ ਆਏਗਾ ਸੂਟ। ਨਹੀਂ ਤਾਂ ਇਹ ਪੀਲਾ ਤੇ ਨਾ ਹੀ ਇਹ ਮਹਿੰਦੀ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਫਰੰਟ ਦੇ ਉੱਪਰ ਸਾਰੇ ਹੈਵੀ ਵਰਕ ਹੋਇਆ, ਪੈਨਲ ਬਣੇ ਹੋਏ ਆ, ਫਲਾਰ ਬਣੇ ਹੋਏ ਆ ਬਹੁਤ ਹੀ ਸੋਹਣੇ। ਨੀਚੇ ਵੀ ਫਲਾਰ ਬਣੇ ਹੋਏ ਆ ਜੀ। ਫਰੰਟ ਦੇ ਉੱਪਰ ਡਿਜ਼ਾਈਨਿੰਗ ਬਹੁਤ ਹੀ ਪਿਆਰੀ ਹੈ, ਨਾਲ ਜਰੀ ਦਾ ਕੰਮ ਹੋਇਆ ਜੀ। ਇਹ ਘੇਰੇ ਦੇ ਉੱਪਰ ਵੀ ਜਰੀ ਦਾ ਕੰਮ ਹੋਇਆ ਤੇ ਫਲਾਰ ਆਉਣਗੇ ਜੀ ਬਾਜੂ ਦੇ ਉੱਪਰ ਬਹੁਤ ਹੀ ਸੋਹਣੇ। ਇਹਦੇ ਨਾਲ ਤੁਸੀਂ ਦੁਪੱਟਾ ਕੰਟਰਾਸਟ ਵੀ ਕਰ ਸਕਦੇ ਹੋ ਫਰੋਜ਼ੀ ਕਲਰ ਦਾ, ਤੇ ਨਾਲ ਦਾ ਦੁਪੱਟਾ ਵੀ ਲੈ ਸਕਦੇ ਹੋ। ਜਿੰਨਾ ਭੈਣਾਂ ਨੇ ਦੁਪੱਟੇ ਰੈਡੀ ਕਰਵਾਉਣੇ ਹੋਣ, ਸਾਨੂੰ ਡੀਐਮ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰਨਾ ਤੁਸੀਂ। ਰੇਟ ਓਨਲੀ ਅੱਠ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, ਅੱਠ ਸੌ ਰੁਪਇਆ ਰੇਟ ਹੋਵੇਗਾ ਸੂਟ ਦਾ। ਤੇ ਲਾਸਟ ਵਾਲਾ ਸੂਟ ਆ ਗਿਆ ਜੀ ਬਲੈਕ ਕਲਰ, ਜੋ ਕਿ ਭੈਣਾਂ ਦੀ ਬਹੁਤ ਹੀ ਹੈਵੀ ਡਿਮਾਂਡ ਹੁੰਦੀ ਹੈ ਬਲੈਕ ਕਲਰ ਦੀ। ਜਿਹੜੀਆਂ ਭੈਣਾਂ ਬਲੈਕ ਕਲਰ ਦੀਆਂ ਸ਼ੌਕੀਨ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰਿਓ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ, ਦੋ ਪੈਨਲ ਬਣੇ ਹੋਏ ਆ, ਵਿਚਾਲੇ ਫਲਾਰ ਬਣੇ ਹੋਏ ਆ ਫਰੰਟ ਦੇ ਉੱਪਰ ਤੇ ਹੈਵੀ ਘੇਰਾ ਬਣਿਆ ਹੋਇਆ ਬਹੁਤ ਹੀ ਸੋਹਣਾ। ਜਰੀ ਦਾ ਤੇ ਥ੍ਰੈਡ ਦਾ ਵਰਕ ਆਏਗਾ ਤੇ ਬਾਜੂ ਦੇ ਉੱਪਰ ਵਰਕ ਆਏਗਾ ਬਹੁਤ ਹੀ ਸੋਹਣਾ। ਦੁਬਾਰਾ ਵੀ ਆਪਾਂ ਘੇਰੇ ਦਾ ਵਰਕ ਚੈੱਕ ਕਰਾਉਣੇ ਆ ਜੀ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਘੇਰੇ ਦੇ ਉੱਪਰ, ਫਲਾਰ ਬਣੇ ਹੋਏ ਆ ਤੇ ਫਰੰਟ ਦੇ ਉੱਪਰ ਵੀ ਫਲਾਰ ਬਣੇ ਹੋਏ ਆ। ਗਾਜਰੀ ਕਲਰ ਦਾ ਕੰਟਰਾਸਟ ਬਣਿਆ ਹੋਇਆ, ਪਿੰਕ ਗਾਜਰੀ ਜਿਹਾ ਕਲਰ ਆ, ਬਹੁਤ ਹੀ ਪਿਆਰਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਵੱਟਸਐਪ ਤੇ ਮੈਸੇਜ ਕਰਨਾ ਜੀ। ਰੇਟ ਰਹਿਣਾ ਓਨਲੀ ਅੱਠ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਆਪਾਂ ਬਾਰ-ਬਾਰ ਰੇਟ ਦੱਸਦੇ ਹਾਂ, ਜੋ ਕਿ ਭੈਣਾਂ ਵੀਡੀਓ ਸਕਿਪ ਕਰ ਦਿੰਦੀਆਂ, ਰੇਟ ਦੀ ਗੱਲ ਨਹੀਂ ਸੁਣਦੀਆਂ ਆਪਣੀ। ਤੇ ਇੱਕ ਆਪਾਂ ਨਾਲ ਦੇਣਾ ਜੀ ਤੋਹਫਾ ਭੈਣਾਂ ਨੂੰ ਗਰਮੀ ਦਾ ਹੋਰ। ਇਹ ਦੁਪੱਟੇ ਆਉਣਗੇ ਬਹੁਤ ਹੀ ਪਿਆਰੇ ਜੇ।
ਇਹ ਤੁਹਾਨੂੰ ਤਾਂ ਪਤਾ ਲੱਗਣਾ ਜੀ ਜੇ ਵੀਡੀਓ ਪੂਰੀ ਦੇਖੋਗੇ। ਜੇ ਇਕੱਲੇ ਸੂਟਾਂ ਦੀ ਵੀਡੀਓ ਦੇਖ ਕੇ ਤੁਸੀਂ ਹਟ ਗਏ ਤੇ ਤੁਹਾਨੂੰ ਇਹਨਾਂ ਬਾਰੇ ਨਹੀਂ ਪਤਾ ਲੱਗਣਾ। ਬਹੁਤ ਹੀ ਖੁੱਲੇ ਲੰਬੇ ਚੌੜੇ ਦੁਪੱਟੇ ਆ ਜੀ, ਗੰਗਾ ਦੇ ਦੁਪੱਟੇ ਹੋਣਗੇ, ਗੰਗਾ ਬ੍ਰਾਂਡ ਦੇ। ਆਪਾਂ ਬ੍ਰਾਂਡ ਵੀ ਚੈੱਕ ਕਰਾਉਣੇ ਆ ਜੀ। ਗੰਗਾ ਬ੍ਰਾਂਡ ਦੇ ਦੁਪੱਟੇ ਆਉਣਗੇ, ਸੌ ਪਰਸੈਂਟ ਪਿਓਰ ਕਾਟਨ ਆਵੇਗੀ। ਸਾਰਿਆਂ ਦੇ ਉੱਪਰ ਟੈਗ ਲੱਗੇ ਹੋਣਗੇ ਗੰਗਾ ਦੇ। ਤੇ ਦੁਪੱਟੇ ਦੀ ਡਿਜ਼ਾਈਨਿੰਗ ਵੀ ਇੰਨੀ ਕੁ ਪਿਆਰੀ ਹੈਗੀ, ਹਟ ਕੇ ਡਿਜ਼ਾਈਨਿੰਗ ਰਹੇਗੀ। ਬਹੁਤ ਹੀ ਸੋਹਣਾ ਪੀਚ ਦਾ ਕੰਟਰਾਸਟ ਹੋਇਆ ਕਲਰ ਦਾ, ਪੀਚ, ਗ੍ਰੇ ਤੇ ਮਹਿੰਦੀ ਕਲਰ ਬਹੁਤ ਹੀ ਪਿਆਰਾ ਲੱਗਦਾ ਜੀ। ਬਹੁਤ ਹੀ ਲੰਬਾ ਚੌੜਾ ਦੁਪੱਟਾ ਵਧੀਆ। ਰੇਟ ਰਹਿਣਾ ਜੀ ਡੇਢ ਸੌ ਰੁਪਇਆ ਦੁਪੱਟੇ ਦਾ। ਜਿਹੜੀਆਂ ਭੈਣਾਂ ਨੇ ਨਾਲ ਹੀ ਆਰਡਰ ਕਰਨੇ ਹੈਗੇ, ਕੱਲਾ ਦੁਪੱਟਾ ਆਪਾਂ ਨਹੀਂ ਕਰਨਾ ਜੀ ਕਿਸੇ ਨੂੰ ਵੀ, ਆਪਾਂ ਇਹ ਸੂਟਾਂ ਦੇ ਨਾਲ ਹੀ ਭੈਣਾਂ ਲੈ ਸਕਦੀਆਂ। ਜਿਨ੍ਹਾਂ ਨੇ ਸੂਟ ਲੈਣੇ ਨਾਲ ਦੁਪੱਟਾ ਵੀ ਆਰਡਰ ਕਰ ਸਕਦੇ ਹੋ। ਕੱਲਾ ਦੁਪੱਟਾ ਦੀ ਆਪਾਂ ਕੋਰੀਅਰ ਨਹੀਂ ਕਰਨਾ ਹੈਗਾ ਜੀ। ਰੇਟ ਓਨਲੀ ਡੇਢ ਸੌ ਰੁਪਇਆ ਦੁਪੱਟੇ ਦਾ। ਤੇ ਕਲਰ ਬਹੁਤ ਹੀ ਪਿਆਰੇ ਹੈ ਜੀ। ਇਹ ਯੈਲੋ ਸ਼ੇਡ ਦੇ ਵਿੱਚ ਆ ਗਿਆ, ਸੇਮ ਡਿਜ਼ਾਈਨਿੰਗ ਦੇ ਵਿੱਚ ਯੈਲੋ ਸ਼ੇਡ ਦੇ ਵਿੱਚ ਦੁਪੱਟਾ ਆਏਗਾ। ਸਾਰੇ ਦੁਪੱਟਿਆਂ ਦੇ ਉੱਪਰ ਟੈਗ ਲੱਗੇ ਹੋਏ ਆ ਜੀ ਗੰਗਾ ਬ੍ਰਾਂਡ ਦੇ। ਤੇ ਪੱਲਿਆਂ ਦੇ ਉੱਪਰ ਵੀ ਕੋਈ ਧਾਗਾ ਨਹੀਂ ਨਿਕਲੇਗਾ, ਸਾਰੇ ਪੱਲਿਆਂ ਦੇ ਉੱਪਰ ਵੀ ਕੰਮ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਜਿਹੜੀ ਭੈਣ ਨੇ ਵੀ ਇਹ ਸੂਟ ਦੇ ਨਾਲ ਦੁਪੱਟਾ ਬਾਏ ਕਰਨਾ ਜੀ, ਡੇਢ ਸੌ ਦਾ ਦੁਪੱਟਾ ਆਏਗਾ, ਲੰਬਾ ਚੌੜਾ ਦੁਪੱਟਾ, ਡੇਢ ਸੌ ਰੁਪਏ ਦੁਪੱਟੇ ਦਾ ਰੇਟ ਹੋਵੇਗਾ। ਤੇ ਜਾਂ ਭੈਣਾਂ ਨੇ ਕੱਲਾ ਦੁਪੱਟਾ ਨਹੀਂ ਆਪਾਂ ਪਾਰਸਲ ਕਰਨਾ, ਦੋ ਦੁਪੱਟੇ ਲੈ ਸਕਦੇ ਹੋ ਤੁਸੀਂ। ਜਿਹੜੀਆਂ ਭੈਣਾਂ ਨੇ ਦੋ ਦੁਪੱਟੇ ਲੈਣੇ ਆ ਉਹ ਦੋ ਦੁਪੱਟੇ ਲੈ ਸਕਦੀਆਂ। ਦੋ ਦੁਪੱਟਿਆਂ ਦਾ ਆਰਡਰ ਲੱਗ ਜਾਏਗਾ ਜੀ, ਸਿੰਗਲ ਦਾ ਨਹੀਂ ਲੱਗਣਾ। ਇਹ ਆ ਗਿਆ ਜੀ ਪਿੰਕ ਕਲਰ, ਫਰੋਜੀ ਤੇ ਪਿੰਕ ਬਹੁਤ ਹੀ ਸੋਹਣਾ। ਸਾਰਿਆਂ ਦੇ ਆਪਾਂ ਟੈਗ ਚੈੱਕ ਕਰਾਵਾਂਗੇ ਜੀ, ਗੰਗਾ ਬ੍ਰਾਂਡ ਦੇ ਦੁਪੱਟੇ। ਇਹ ਸੇਮ ਕਲਰ ਦੇ ਆਪਣੇ ਕੋਲੇ ਤਿੰਨ ਦੁਪੱਟੇ ਆ ਜੀ ਪਿੰਕ ਕਲਰ ਦੇ, ਟੈਗ ਸਾਰਿਆਂ ਦੇ ਉੱਪਰ ਲੱਗੇ ਹੋਣਗੇ। ਤਿੰਨ ਦੁਪੱਟੇ ਪਿੰਕ ਕਲਰ ਦੇ ਆ ਗਏ ਜੀ। ਜਿਹੜੀ ਭੈਣ ਨੇ ਵੀ ਦੁਪੱਟੇ ਦੋ ਬਾਏ ਕਰਨੇ ਆ, ਆਪਾਂ ਦੋ ਦੁਪੱਟਿਆਂ ਦਾ ਆਰਡਰ ਲਾਵਾਂਗੇ, ਸਿੰਗਲ ਦਾ ਨਹੀਂ ਲਾਉਂਦੇ ਭੈਣਾਂ, ਧਿਆਨ ਨਾਲ ਸੁਣ ਲੈਣ। ਡੇਢ ਸੌ ਰੁਪਏ ਦੁਪੱਟੇ ਦਾ ਰੇਟ ਹੋਵੇਗਾ। ਬਹੁਤ ਹੀ ਸੋਹਣੀ ਵੈਰਾਈਟੀ ਹੈ ਦੁਪੱਟੇ ਦੀ। ਤੇ ਇਹ ਆ ਗਏ ਜੀ ਬੈਲ ਦੇ ਵਿੱਚ ਦੁਪੱਟੇ ਬਹੁਤ ਹੀ ਸੋਹਣੇ ਦੋ, ਸੇਮ ਰੇਟ ਦੇ ਵਿੱਚ ਰਹਿਣਗੇ ਜੀ। ਇਹ ਵੀ ਲੰਬੇ ਚੌੜੇ ਦੁਪੱਟੇ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੋਈ ਹੈ ਪੱਲਿਆਂ ਦੇ ਉੱਪਰ ਵੀ, ਤੇ ਬਰੀਕ ਬੂਟੀ ਦਾ ਕੰਮ ਆਏਗਾ ਬਹੁਤ ਹੀ ਸੋਹਣਾ। ਪਹਿਲਾਂ ਤੁਸੀਂ ਦੁਪੱਟਿਆਂ ਦੇ ਨਾ ਗ੍ਰੇਸ ਚੈੱਕ ਕਰ ਸਕਦੇ ਹੋ, ਕਿੰਨੇ ਪਿਆਰੇ ਦੁਪੱਟੇ ਹੈਗੇ। ਤੇ ਦੂਸਰਾ ਕਲਰ ਆ ਗਿਆ ਜੀ ਫਰੋਜੀ, ਸੇਮ ਰੇਟ ਰਹਿਣਾ ਜੀ ਦੁਪੱਟਿਆਂ ਦਾ। ਇਹ ਵੀ ਲੰਬੇ ਚੌੜੇ ਦੁਪੱਟੇ ਹੈ। ਉਹ ਮਲਮਲ ਦੇ ਵਿੱਚ ਆ ਗਏ ਤੇ ਇਹ ਬੈਲ ਦੇ ਵਿੱਚ ਆ ਗਏ ਦੁਪੱਟੇ। ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਦੁਪੱਟਿਆਂ ਦੀ। ਆਪਾਂ ਸਿੰਗਲ ਕਰਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਕਿੰਨੇ ਲੰਬੇ ਚੌੜੇ ਦੁਪੱਟੇ ਆ।
ਫਰੋਜ਼ੀ ਕਲਰ ਤੇ ਇੱਕ ਪੀਲਾ ਕਲਰ ਹੈ। ਤੇ ਸਿੰਗਲ ਦੁਪੱਟੇ ਦਾ ਆਪਾਂ ਬਾਰ-ਬਾਰ ਦੱਸ ਰਹੇ ਆ, ਆਰਡਰ ਨਹੀਂ ਲੱਗਣਾ ਜੀ, ਦੋ ਦੁਪੱਟਿਆਂ ਦਾ ਆਰਡਰ ਲੱਗੇਗਾ। ਤੇ ਜਾਂ ਜਿਹੜੀਆਂ ਭੈਣਾਂ ਨੇ ਸੂਟ ਦੇ ਨਾਲ ਦੁਪੱਟਾ ਲੈਣਾ, ਉਹਨਾਂ ਨੂੰ ਕੋਈ ਐਕਸਟਰਾ ਸ਼ਿਪਿੰਗ ਨਹੀਂ ਲੱਗੇਗੀ, ਤੇ ਦੋ ਦੁਪੱਟਿਆਂ ਦੇ ਉੱਪਰ ਸ਼ਿਪਿੰਗ ਲੱਗੇਗੀ ਐਕਸਟਰਾ ਜੀ। ਪੰਜਾਹ ਰੁਪਏ ਸ਼ਿਪਿੰਗ ਦੇ ਰਹਿਣਗੇ ਦੋ ਦੁਪੱਟਿਆਂ ਦੇ। ਤੇ ਦੁਪੱਟਾ ਵੀ ਤੁਸੀਂ ਨਾਲ ਬਾਏ ਕਰ ਸਕਦੇ ਹੋ, ਜੋ ਕਿ ਭੈਣਾਂ ਦੀ ਡਿਮਾਂਡ ਆ ਰਹੀ ਸੀ ਦੁਪੱਟਿਆਂ ਦੀ ਵੀ ਆਪਾਂ ਨੂੰ ਵੀ ਕਾਟਨ ਦੇ ਦੁਪੱਟੇ ਲੈ ਕੇ ਆਓ। ਬਹੁਤ ਹੀ ਪਿਆਰੇ ਦੁਪੱਟੇ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਇਸੇ ਦੇ ਨਾਲ ਹੀ ਆਪਾਂ ਹੁਣ ਗਰਮੀ ਵਾਲੀ ਵੈਰਾਈਟੀ ਲੈ ਕੇ ਆਉਂਦੇ ਰਵਾਂਗੇ ਜੀ। ਤੇ ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਦਾ ਫਾਇਦਾ ਹੋ ਸਕੇ। ਬਹੁਤ ਹੀ ਫਾਇਦੇ ਦੇ ਨਾਲ ਆਪਾਂ ਸੂਟ ਦੇ ਰਹੇ ਹਾਂ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ, ਆਪਣੇ ਆਰਡਰ ਬੁੱਕ ਕਰਿਆ ਕਰੋ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। Thank you.